ਤਾਂ ਸਤਿ ਸ੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਚਾਰ ਤੱਥਾਂ ਬਾਰੇ, ਜਿਸ ਦਾ ਤੁਸੀਂ ਕਿਸੇ ਵੀ ਸਾਹਮਣੇ ਕਦੇ ਵੀ ਜ਼ਿਕਰ ਨਹੀਂ ਕਰਨਾਗਾ। ਨੰਬਰ 1 ਤੇ ਜਿਹੜਾ ਆਉਂਦਾ ਗਾ ਆਪਣਾ ਬੈਂਕ ਬੈਲੈਂਸ। ਕਦੇ ਵੀ ਤੁਸੀਂ ਆਪਣਾ ਬੈਂਕ ਬੈਲੈਂਸ ਕਿਸੇ ਨੂੰ ਸ਼ੋਅ ਨਹੀਂ ਕਰਨਾ ਕਿਤੇ, ਨਾ ਹੀ ਕਿਸੇ ਨੂੰ ਦਿਖਾਉਣਾ ਗਾ ਬੈਂਕ ਬੈਲੈਂਸ। ਅਤੇ ਜੇਕਰ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਗਾ ਵੀ ਮੈਨੂੰ ਉਧਾਰ ਪੈਸੇ ਦੇ ਦੇ, ਅਤੇ ਉਹ ਕਹਿੰਦਾ ਵੀ ਤੇਰੇ ਕੋਲੇ ਪੈਸੇ ਹੈਗੇ ਆ, ਜਾਂ ਤੁਸੀਂ ਅਜਿਹਾ ਉਸਨੂੰ ਸ਼ੋਅ ਕਰਦੇ ਹੋ ਪੈਸੇ ਧੇਲੇ ਵਾਲਾ ਬੰਦਾ, ਜਾਂ ਅਗਲੇ ਨੂੰ ਪਤਾ ਹੀ ਲੱਗ ਜਾਂਦਾ ਵੀ ਇਹਦਾ ਕੀ ਕਾਰੋਬਾਰ ਆ, ਕੀ ਬਿਜ਼ਨਸ ਆ, ਤੁਹਾਥੋਂ ਪੈਸੇ ਮੰਗਦਾ ਗਾ, ਤਾਂ ਉਹ ਆਪਣੀ ਚਲਾਕੀ ਨਾਲ ਤੁਹਾਡਾ ਬੈਂਕ ਬੈਲੈਂਸ ਦੇਖਣਾ ਚਾਹੁੰਦਾ, ਤਾਂ ਉਸਨੂੰ ਕਦੇ ਵੀ ਤੁਸੀਂ ਆਪਣਾ ਬੈਂਕ ਬੈਲੈਂਸ ਨਹੀਂ ਦਿਖਾਉਣਾ ਅਤੇ ਨਾ ਹੀ ਕਦੇ ਹਵਾਬਾਜ਼ੀ 'ਚ, ਫੁਕਰਪੁਣੇ 'ਚ ਕਿਸੇ ਨੂੰ ਆਪਣਾ ਬੈਂਕ ਬੈਲੈਂਸ ਸ਼ੋਅ ਕਰਨਾ ਗਾ। ਤਾਂ ਸਭ ਤੋਂ ਪਹਿਲਾਂ ਜ਼ਰੂਰੀ ਗੱਲ ਇਹ ਆ ਵੀ ਤੁਸੀਂ ਆਪਣਾ ਬੈਂਕ ਬੈਲੈਂਸ ਕਿਸੇ ਨੂੰ ਸ਼ੋਅ ਨਹੀਂ ਕਰਨਾ। ਨੰਬਰ 2 'ਤੇ ਆਉਂਦਾ ਗਾ, ਤੁਸੀਂ ਕਦੇ ਵੀ ਕਿਸੇ ਨੂੰ ਵੀ ਆਪਣੀ ਕਮਜ਼ੋਰੀ ਨਹੀਂ ਦੱਸਣੀ। ਕੋਈ ਵੀ ਕਮਜ਼ੋਰੀ ਹੈ ਤੁਹਾਡੀ, ਕੋਈ ਵੀ ਕਮਜ਼ੋਰੀ ਹੋ ਸਕਦੀ ਹੈ, ਡਰ ਹੋ ਸਕਦਾ ਤੁਹਾਨੂੰ, ਕੋਈ ਗੁੱਸਾ ਹੋ ਸਕਦਾ ਵੀ ਗੁੱਸਾ ਆ ਜਾਂਦਾ ਜਲਦੀ, ਜਾਂ ਕਿਸੇ ਹੋਰ, ਕੋਈ ਵੀ ਕਿਸੇ ਨੂੰ ਆਪਣੀ ਕਮਜ਼ੋਰੀ ਨਹੀਂ ਦੱਸਣੀ ਗੀ। ਕਿਉਂ ਬੰਦਾ ਕਮਜ਼ੋਰੀ ਦਾ ਫਾਇਦਾ ਉਠਾ ਸਕਦਾ ਅਤੇ ਤੁਹਾਡੇ ਨਾਲ ਕੋਈ ਧੋਖਾ ਕਰ ਸਕਦਾ ਤੁਹਾਡੀ ਕਮਜ਼ੋਰੀ ਦਾ ਫਾਇਦਾ ਉਠਾ ਕੇ। ਇਸ ਕਰਕੇ ਕਿਸੇ ਨੂੰ ਵੀ ਆਪਣੀ ਕਮਜ਼ੋਰੀ ਬਾਰੇ ਨਹੀਂ ਦੱਸਣਾ ਗਾ, ਚਾਹੇ ਉਹ ਘਰ ਦਾ ਕੋਈ ਜੀਅ ਹੋਵੇ। ਅਤੇ ਨੰਬਰ 3 'ਤੇ ਆਉਂਦਾ ਗਾ, ਤੁਸੀਂ ਕਿਤੇ ਵੀ ਜਾਂਦੇ ਹੋ, ਕਿਤੇ ਵੀ ਤੁਸੀਂ ਜਾਂਦੇ ਕਰਦੇ ਹੋ, ਕਿਸੇ ਨੂੰ ਦੱਸ ਕੇ ਨਹੀਂ ਜਾਣਾ ਗਾ। ਘਰ ਦੇ ਤਾਂ ਘਰੇ ਤਾਂ ਚੱਲ ਜਾਂਦਾ, ਵੈਸੇ ਘਰੇ ਤਾਂ ਦੱਸ ਕੇ ਜਾਣਾ ਚਾਹੀਦਾ, ਬਾਹਰ ਕਿਸੇ ਨੂੰ ਜਾਂ ਕਿਸੇ ਕੋਈ ਗੁਆਂਢੀ ਵਗੈਰਾ ਜਾਂ ਕੋਈ ਹੋਰ ਹੈਗਾ, ਅਤੇ ਉਸ ਨੂੰ ਕਿਤੇ ਵੀ ਦੱਸ ਕੇ ਨਹੀਂ ਜਾਣਾ ਗਾ ਵੀ ਮੈਂ ਇੱਥੇ ਚੱਲਿਆ ਗਾ ਜਾਂ ਉਹ ਆ। ਕਈ ਵਾਰੀ ਤੁਹਾਡਾ ਕੋਈ ਦੁਸ਼ਮਣ ਹੀ ਹੁੰਦਾ ਗਾ ਅਤੇ ਤੁਹਾਡੇ ਨਾਲ ਅਜਿਹਾ ਹਾਦਸਾ ਵਾਪਰ ਜਾਂਦਾ ਗਾ ਜੋ ਨਹੀਂ ਚਾਹੁੰਦਾ ਹੁੰਦਾ ਅਗਲਾ। ਤਾਂ ਇਸ ਕਰਕੇ ਤੁਸੀਂ ਕਿਸੇ ਵੀ ਗੈਰ ਬੰਦੇ ਨੂੰ ਦੱਸ ਕੇ ਨਹੀਂ ਜਾਣਾ ਵੀ ਮੈਂ ਇੱਥੇ ਚੱਲਿਆ ਗਾ। ਨੰਬਰ 3 'ਤੇ ਇਹ ਗੱਲ ਜ਼ਰੂਰੀ ਆ। ਨੰਬਰ 4 'ਤੇ ਜਿਹੜੀ ਗੱਲ ਆ ਗਈ ਵੀ ਤੁਸੀਂ ਕਿਸੇ ਨੂੰ ਵੀ ਗੈਰ ਬੰਦੇ ਨੂੰ ਆਪਣੇ ਅਗਲੇ ਪਲਾਨ ਬਾਰੇ ਨਹੀਂ ਦੱਸਣਾ ਵੀ ਮੇਰਾ ਅੱਗੇ ਕੀ ਪਲਾਨ ਆ, ਕੀ ਕਰਨਾ ਚਾਹੁੰਦਾ ਮੈਂ ਜ਼ਿੰਦਗੀ 'ਚ, ਕੀ ਮੈਂ ਹਾਸਲ ਕਰਨਾ ਗਾ ਆਪਣੀ ਜ਼ਿੰਦਗੀ 'ਚ, ਕੀ ਮੇਰਾ ਮੁਕਾਮ ਹਾਸਲ ਕਰਨ ਦਾ ਟੀਚਾ ਗਾ। ਕਿਸੇ ਨੂੰ ਵੀ ਆਪਣਾ ਕਦੇ ਵੀ ਪਲਾਨ ਨਹੀਂ ਦੱਸਣਾ ਗਾ ਵੀ ਮੈਂ ਜ਼ਿੰਦਗੀ 'ਚ ਇਹ ਕਰਨਾ ਚਾਹੁੰਦਾ। ਤਾਂ ਇਹ ਚਾਰ ਗੱਲਾਂ ਜਿਹੜੀਆਂ ਤੁਹਾਡੇ ਲਈ ਬਹੁਤ ਜ਼ਰੂਰੀ ਆ ਜੀਵਨ ਵਿੱਚ ਸਫਲ ਹੋਣ ਲਈ। ਇਹ ਚਾਰ ਗੱਲਾਂ ਕਦੇ ਵੀ ਕਿਸੇ ਸਾਹਮਣੇ ਇਹਨਾਂ ਚਾਰ ਗੱਲਾਂ ਦਾ ਜ਼ਿਕਰ ਨਾ ਕਰਿਓ ਅਤੇ ਨਾ ਹੀ ਕਿਸੇ ਨੂੰ ਫੁਕਰਪੁਣੇ ਵਿੱਚ, ਹਵਾਬਾਜ਼ੀ ਵਿੱਚ ਆਪਣਾ ਬੈਂਕ ਬੈਲੈਂਸ ਦਿਖਾਇਓ ਅਤੇ ਆਪਣੀ ਕਦੇ ਵੀ ਕਿਸੇ ਨੂੰ ਆਪਣੀ ਕਮਜ਼ੋਰੀ ਨਾ ਦੱਸਿਓ ਅਤੇ ਨਾ ਹੀ ਕਿਸੇ ਨੂੰ ਆਪਣਾ ਅੱਗੇ ਜਿਹੜਾ ਤੁਸੀਂ ਪਲਾਨ ਆ ਜੋ ਬਣਾਉਣਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ, ਉਹਦੇ ਬਾਰੇ ਵੀ ਕਿਸੇ ਨਾਲ ਜ਼ਿਕਰ ਨਹੀਂ ਕਰਨਾ ਗਾ। ਤਾਂ ਇਹ ਸੀ ਅੱਜ ਦੀ ਆਪਣੀ information ਵੀਡੀਓ। ਤਾਂ ਇਹਨਾਂ ਚਾਰ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ। ਧੰਨਵਾਦ ਸਾਰੇ ਤੁਹਾਡੇ ਦੋਸਤਾਂ ਦਾ ਜਿਹੜੇ ਜਿਹੜੇ ਆਪਣੀ ਵੀਡੀਓ ਦੇਖਦੇ ਆ।